ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੇ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀ ਘੋੜੀ ਲੈ ਕੇ ਆਏਂਗੇ। ਘੋੜੀ ਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਘੋੜੀ ਦੀ ਹੈਗੀ ਹੈ ਜੀ ਛੇ ਸਾਲ ਤੇ ਇਕਾਹਠ ਪਲੱਸ ਕੱਦ ਹੈ ਜੀ ਘੋੜੀ ਦਾ ਫੱਟੀ ਵਾਲਾ। ਤੇ ਘੋੜੀ ਹੈਗੀ ਹੈ ਜੀ ਇਹ ਪੰਜ ਮਹੀਨਿਆਂ ਦੀ ਗੱਭਣ ਮਾਰਵਾੜੀ ਘੋੜੇ ਤੋਂ। ਮਾਰਵਾੜੀ ਘੋੜਾ ਬਹੁਤ ਸੋਹਣਾ ਪੰਜ ਕਲਿਆਣ, ਉਹ ਘੋੜੇ ਤੋਂ ਗੱਭਣਾ ਏ। ਤੇ ਪਹਿਲਾਂ ਇਹ ਨੁਕਰੇ ਘੋੜੇ ਤੋਂ ਨੁਕਰੀ ਬਸੇਰੀ ਦਿੱਤੀ ਤੀ ਇਹਨੇ, ਤੇ ਇਦੋਂ ਪਹਿਲਾਂ ਇਹਨੇ ਮਾਰਵਾੜੀ ਘੋੜੇ ਤੋਂ ਮਾਰਵਾੜੀ ਬਸੇਰੀ ਦਿੱਤੀ ਤੀ। ਘੋੜੀ ਨੂੰ ਜਿਹੜੇ ਘੋੜੇ ਤੋਂ ਭਰਾ ਦਿੰਦੇ ਆ, ਉਹੋ ਜਿਹੀ ਬੱਚਾ ਦਿੰਦੀ ਹੈਗੀ ਜੀ। ਬਾਕੀ ਘੋੜੀ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈਗੀ। ਏਰੀਆ ਬਾਈ ਜੀ ਹੋਰਾਂ ਦਾ ਹੈਗਾ ਪਟਿਆਲਾ। ਮੁੱਲ ਦੋ ਲੱਖ ਦਸ ਹਜ਼ਾਰ ਰੁਪਈਆ ਕਰਦੇ ਹੈਗੇ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਘੋੜੀ ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਬਾਲ ਭੌਰੀਆਂ ਦੀ ਪੂਰੀ ਸਾਫ਼ ਆ ਗਈ। ਬਾਕੀ ਹੱਡਾਂ ਪੈਰਾਂ ਦੀ ਵੀ ਪੂਰੀ ਮਜ਼ਬੂਤ ਹੈ। ਬਾਕੀ ਘੋੜੇ ਆਪਾਂ ਜਿਹੜੇ ਘੋੜੇ ਤੋਂ ਭਰਾ ਦਿੰਦੇ ਹਾਂ ਜੀ, ਉਹੀ ਜਿਹੀ ਬੱਚਾ ਦਿੰਦੀ ਆ। ਇਹੀਆਂ ਜਿਹੀਆਂ ਘੋੜੀਆਂ ਘੱਟ ਮਿਲਦੀਆਂ ਨੇਗੀਆਂ। ਤੇ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਜੀ। ਮਾਲਕਾਂ ਦਾ ਨੰਬਰ ਚੱਲੀ ਜਾਂਦਾ ਨੱਬੇ ਪੰਜ ਸੌ ਤਰੇਹਠ ਸੈਂਤੀ ਸੱਤ ਸੌ ਚੌਵੀ। ਬਾਕੀ ਤੁਸੀਂ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ ਘੋੜੀ ਦੀ, ਕੰਨਾਂ ਕੁੰਨਾਂ ਦੀ ਦੇਖੋ ਪੂਰੀ ਸ਼ੌਕੀਨ ਹੈਗੀ। ਧੰਨਵਾਦ ਜੀ ਬਾਕੀ।